ਸੋਨਾਲਿਕਾ ਆ ਗਿਆ ਜੀ, DI 750 ਵਾਲਾ ਸਿਕੰਦਰ ਮਾਡਲ ਆ ਗਿਆ, HDM heavy duty 750। ਇਹ ਆ ਗਿਆ ਜੀ ਫੁੱਲ ਟੌਪ ਮਾਡਲ, 19 ਮਾਡਲ ਆ ਜੀ।
2019 ਮਾਡਲ ਆ ਜੀ।
2019 ਮਾਡਲ। ਡਿਮਾਂਡ ਜੀ ਇਹਦੀ?
ਡਿਮਾਂਡ ਇਹ ਜੀ ਆਪਾਂ ਨੂੰ 5,60,000 ਆ, 5 ਲੱਖ ਦਾ ਟਰੈਕਟਰ ਦੇ ਦਾਂਗੇ ਜੀ।
5 ਲੱਖ 60 ਹਜ਼ਾਰ ਡਿਮਾਂਡ ਆ, 60,000 ਡਿਸਕਾਊਂਟ ਆ।
ਹਾਂ ਹਾਂ, 60,000।
ਠੀਕ ਹੈ ਜੀ। ਲੋਨ ਵਗੈਰਾ ਜੀ?
ਲੋਨ ਕਰ ਦਾਂਗੇ ਜੀ, 5 ਲੱਖ ਦੀ ਕਰ ਦਾਂਗੇ, ਕੱਲਾ ਆਧਾਰ ਕਾਰਡ ਲੈ ਕੇ ਆ ਜਾਓ, ਬਸ ਲੈ ਜਾਓ, ਕੋਈ ਪੇਮੈਂਟ।
ਠੀਕ ਹੈ ਜੀ, ਵੀ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ ਜਾਓ।
ਹਾਂਜੀ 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 ਹਾਂਜੀ
ਆ ਗਿਆ ਕਿਰਲੋਸਕਰ ਇੰਜਨ ਵਾਲਾ 855। ਇਹ ਆ ਗਿਆ ਜੀ PB 29 ਮੋਗੇ ਦਾ ਨੰਬਰ ਹੈ ਨਾ ਜੀ।
ਹਾਂਜੀ ਹਾਂਜੀ। ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਹੋਊ, ਬਾਹ ਕੇ ਚੈੱਕ ਕਰਕੇ ਫਿਰ ਪੇਮੈਂਟ ਦਿਓ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, 2,10,000 ਡਿਮਾਂਡ ਆ, 10,000 ਆਪਾਂ ਲੈਸ ਕਰ ਦਾਂਗੇ, 2 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਜੀ।
ਹਾਂਜੀ, ਪੂਰੇ 2 ਲੱਖ ਦਾ ਆ ਮਿਲ ਜੂਗਾ।
ਹਾਂਜੀ
ਸੋਨਾਲਿਕਾ DI 60 ਵਾਲਾ, ਇਹ ਸਿੰਪਲ ਸਟੀਅਰਿੰਗ ਚ ਹੈ ਜੀ।
ਬਾਈ ਜੀ, ਸਿੰਪਲ ਸਟੀਅਰਿੰਗ ਆ, 2008 ਮਾਡਲ ਆ, ਪਰ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਨਾ ਬਾਈ ਜੀ, ਇਹ 20 ਮਾਡਲ ਵਰਗੀ ਆ।
ਹਾਂਜੀ,
ਕੋਈ ਵੀ ਨਟ ਕੋਈ ਸਾਬਤ ਕਰਦੇ, ਮੈਂ ਖਰਚਾ ਦੇ ਦੂੰਗਾ ਆਉਣ ਜਾਣ ਦਾ ਅਗਲੇ ਨੂੰ।
ਠੀਕ ਹੈ, ਕੋਰਾ ਟਰੈਕਟਰ ਆ।
ਖੁੱਲਿਆ ਖੁੱਲਿਆ ਨਹੀਂ ਕੋਈ ਵੀ ਨਟ ਸਾਰਾ।
ਠੀਕ ਹੈ ਜੀ। ਟਾਇਰਾਂ ਦੀ। ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਪਿੰਡ Pakho Kalan, Samra tractor sale purchase ਵਾਲੇ ਵੀਰਾਂ ਕੋਲੇ। ਵੀਰ ਨਾਲ ਕਰਦੇ ਆ ਗੱਲਬਾਤ, ਕਿੰਨੇ ਕੁ ਟਰੈਕਟਰ ਆ ਬਾਈ ਕੋਲੇ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ। ਵਧੀਆ ਜੀ ਵਧੀਆ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਆ ਜੀ ਅੱਜ ਆਪਣੇ ਕੋਲੇ?
ਟਰੈਕਟਰ ਆਪਣੇ ਕੋਲੇ ਹੋਣਗੇ 15 ਕੁ ਦੀ ਲਗਭਗ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਅਪ ਮਾਡਲ ਵੀ ਆ, ਡਾਊਨ ਮਾਡਲ ਵੀ ਆ।
ਮਾਡਲ ਬਸ ਸਾਰੇ ਮਿਕਸ ਹੀ ਰੱਖਦੇ ਆ ਜੀ ਆਪਾਂ, ਫਿਰ ਤੈਨੂੰ ਪਤਾ ਜ਼ਿਮੀਦਾਰ ਨੇ ਜਿਹੋ ਜਿਹਾ ਲੈਣਾ ਕੋਈ। ਆਪਣੇ ਕੋਲੇ 2 ਲੱਖ ਤੋਂ ਸਟਾਰਟਿੰਗ ਆ ਜੀ, 5-6 ਲੱਖ ਤੱਕ ਹੈਗਾ ਜੀ ਲਾਸਟ।
ਹਾਂਜੀ, ਕਿੰਨੇ ਕੁ ਤੱਕ? ਠੀਕ ਹੈ ਜੀ। ਸਭ ਤੋਂ ਪਹਿਲਾਂ ਲੋਕੇਸ਼ਨ ਦੱਸ ਦਿਓ ਜੀ, ਕੀ ਰਹਿ ਜੂਗੀ।
ਇਹ ਪੱਖੋ ਕਲਾਂ ਪਿੰਡ ਆ ਜੀ, ਬਰਨਾਲੇ ਜ਼ਿਲ੍ਹੇ ਦਾ ਪੱਖੋ ਕਲਾਂ ਪਿੰਡ।
ਠੀਕ ਹੈ ਜੀ।
ਇਹ ਬਰਨਾਲੇ ਤੋਂ ਪੈਂਦਾ 20 ਕਿਲੋਮੀਟਰ, ਮਾਨਸਾ ਤੋਂ ਪੈਂਦਾ ਜੀ 25 ਕਿਲੋਮੀਟਰ, ਤੇ ਰਾਮਪੁਰੇ ਤੋਂ ਵੀ ਲਗਭਗ 20-22 ਕਿਲੋ 25 ਦਾ ਗੇੜ ਹੋਊਗਾ, ਤਪੇ ਤੋਂ 10 ਕਿਲੋਮੀਟਰ ਆ ਜੀ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਆ ਬਾਈ ਜੀ।
ਮਾਨਸਾ ਬਰਨਾਲਾ ਰੋਡ ਆ ਜੀ।
ਠੀਕ ਹੈ ਜੀ।
ਹਾਂਜੀ
ਟਰੈਕਟਰ ਬਾਰੇ ਕਰਦੇ ਹਾਂ ਜੀ ਹੁਣ ਗੱਲਬਾਤ। ਸੋਨਾਲਿਕਾ ਆ ਗਿਆ ਜੀ, DI 750 ਵਾਲਾ ਸਿਕੰਦਰ ਮਾਡਲ ਆ ਗਿਆ, HDM heavy duty 750। ਇਹ ਆ ਗਿਆ ਜੀ ਫੁੱਲ ਟੌਪ ਮਾਡਲ, ਪਾਵਰ ਸਟੀਅਰਿੰਗ ਚ ਆ ਗਿਆ, ਡਬਲ ਪੰਪ, ਡਬਲ ਡਿਸਟ੍ਰੀਬਿਊਟਰ।
ਹਾਂਜੀ, ਫੁੱਲ ਟੌਪ,
ਟਾਇਰਾਂ ਦੀ ਬਾਈ ਕੀ ਕੰਡੀਸ਼ਨ ਰਹੂਗੀ?
75 ਪੈਸੇ ਟਾਇਰ ਨਾਲ ਦੇ ਜੀ। 2019 ਮਾਡਲ ਆ ਇਹ, PB 31 Mansa ਦਾ ਨੰਬਰ ਆ ਜੀ।
19 ਮਾਡਲ ਆ, PB 31 Mansa number ਆ ਬਾਈ। ਇਹ ਟਰੈਕਟਰ ਦੀ ਤਾਂ ਆਪਾਂ ਕਹਿ ਦਈਏ ਫੁੱਲ ਗਾਰੰਟੀ ਹੈ ਨਾ ਜੀ।
ਹਾਂਜੀ, ਪੂਰੀ ਗਾਰੰਟੀ।
ਠੀਕ ਹੈ ਜੀ। ਬਹੁਤ ਘੱਟ ਘੰਟੇ ਚੱਲਿਆ ਹੋਊਗਾ ਜੀ।
ਹਾਂਜੀ ਹਾਂਜੀ ਹਾਂਜੀ।
ਕਿੰਨੇ ਘੰਟੇ ਚੱਲਿਆ ਹੋਊ ਪਤਾ ਕੁਛ ਜੀ?
ਘੰਟੇ ਦਾ ਜੀ ਹੁਣ ਕੋਈ ਇਹ ਦੇਖਿਆ ਨਹੀਂ ਮੀਟਰ ਲਗਭਗ ਕੋਈ ਚੱਲਿਆ ਉਹ ਦੋ ਤਿੰਨ, ਹਾਂ ਹਾਂ, 1500 2000 ਦਾ ਆਈਡੀਆ ਜਾਂ ਕੋਈ
ਠੀਕ ਹੈ ਜੀ, 1500 ਦੇ ਲਗਭਗ ਚੱਲਿਆ ਹੋਊਗਾ। ਠੀਕ ਹੈ ਜੀ। ਆਲ ਓਰੀਜਨਲ ਹੀ ਕਹਿ ਦਈਏ ਇਹਨੂੰ।
ਨਹੀਂ, ਮਾੜਾ ਮੋਟਾ ਜਿਹਾ ਹੋਇਆ ਜੀ, ਮਾੜਾ ਮੋਟਾ ਹੋਇਆ ਵਪਾਰੀ।
ਠੀਕ ਹੈ ਜੀ, ਮਾੜੀ ਮੋਟੀ ਹਲਕੀ ਫੁਲਕੀ ਹੋਈ ਆ।
ਹਾਂ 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 ਹਾਂ,
ਠੀਕ ਹੈ ਜੀ। 19 ਮਾਡਲ ਆ ਜੀ, 2019 ਮਾਡਲ।
2019 ਮਾਡਲ ਆ ਜੀ।
ਡਿਮਾਂਡ ਜੀ ਇਹਦੀ
ਡਿਮਾਂਡ ਇਹ ਜੀ ਆਪਾਂ ਨੂੰ 5,60,000 ਆ, 5 ਲੱਖ ਦਾ ਟਰੈਕਟਰ ਦੇ ਦਾਂਗੇ ਜੀ।
5 ਲੱਖ 60 ਹਜ਼ਾਰ ਡਿਮਾਂਡ ਆ, 60,000 ਡਿਸਕਾਊਂਟ ਆ।
ਹਾਂ ਹਾਂ, 60,000।
ਠੀਕ ਹੈ ਜੀ। ਲੋਨ ਵਗੈਰਾ ਜੀ?
ਲੋਨ ਕਰ ਦਾਂਗੇ ਜੀ, 5 ਲੱਖ ਦੀ ਕਰ ਦਾਂਗੇ, ਕੱਲਾ ਆਧਾਰ ਕਾਰਡ ਲੈ ਕੇ ਆ ਜਾਓ, ਬਸ ਲੈ ਜਾਓ, ਕੋਈ ਪੇਮੈਂਟ।
ਠੀਕ ਹੈ ਜੀ, ਵੀ ਆਧਾਰ ਕਾਰਡ ਲਿਆਓ ਤੇ ਟਰੈਕਟਰ ਲੈ ਜਾਓ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਵੱਡੇ ਆਫਰ ਕਰਤੇ ਬਾਈ ਨੇ। ਸਾਹਮਣੇ ਆ ਗਿਆ ਜੀ ਸਵਰਾਜ 744 ਵਾਲਾ, ਇਹ ਆ ਗਿਆ ਜੀ ਪੰਜਾਬ ਨੰਬਰ। ਕਿੰਨੇ ਮਾਡਲ ਹੈ ਇਹ ਜੀ?
ਇਹ ਬਾਈ ਜੀ 2001 ਮਾਡਲ ਆ, ਕਿਰਲੋਸਕਰ ਇੰਜਨ ਆ, ਸਾਰਾ ਰੀਜਨਲ ਟਰੈਕਟਰ ਦੀ ਕੰਡੀਸ਼ਨ ਪਈ ਆ 10 ਮਾਡਲ ਵਰਗੀ।
ਹਾਂਜੀ,
ਟਾਇਰ ਚਾਰੇ ਚੌਂਕੜਾ ਨਵੇਂ ਆ ਗੁੱਡਈਅਰ ਦੇ, ਮੂਹਰਲੇ ਫੁੱਲ ਉਹਦੇ।
ਠੀਕ ਆ ਜੀ, ਠੀਕ ਆ ਜੀ। ਬਾਈਕ ਵਾਲਿਆਂ ਦਾ ਤਾਂ ਬਿੱਲ ਵੀ ਮਿਲ ਜੂ ਨਾ ਜੀ?
ਹਾਂ, ਟਾਇਰਾਂ ਦਾ ਬਿੱਲ ਮਿਲੂ ਜੀ, ਫਸਟ ਪਾਰਟੀ, ਸਾਰੇ ਪ੍ਰੂਫ ਮਿਲਣਗੇ।
ਠੀਕ ਹੈ ਜੀ, ਠੀਕ ਹੈ। ਮਗਰਾੜ ਨਵੇਂ ਲੱਗੇ ਪਏ ਆ ਜੀ?
ਮਗਰਾਟ ਚੇਂਜ ਕਰਵਾਏ ਆ ਜੀ ਏਜੰਸੀ ਚ ਦੁਬਾਰੇ, ਹੋਰ ਚੀਜ਼ ਸਾਰੀ ਰੀਜਨਲ।
ਠੀਕ ਹੈ ਜੀ, ਰੀਜਨਲ ਮਗਰਾੜ ਲੱਗਿਆ।
ਹਾਂ, ਰੀਜਨਲ ਲੱਗੇ ਜੀ। ਹਾਂਜੀ
ਠੀਕ ਹੈ ਜੀ। ਸਿੰਪਲ ਸਟੀਅਰਿੰਗ 'ਚ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਬਾਹਰ ਪੰਪ ਜਾਂ ਅੰਦਰ ਜੀ?
ਬਾਹਰ ਪੰਪ ਆ ਗਿਆ ਜੀ, ਬਾਹਰ।
ਬਾਹਰ ਪੰਪ ਵਾਲਾ ਆ ਗਿਆ ਜੀ। ਤੇ ਇਹ ਆ ਗਿਆ ਇੱਕ ਮਾਡਲ, ਡਿਮਾਂਡ ਜੀ ਇਹਦੀ?
ਡਿਮਾਂਡ ਜੀ ਇਹਦੀ 2,70,000 ਡਿਮਾਂਡ ਆ, ਆਪਾਂ 60,000 ਦਾ ਟਰੈਕਟਰ ਦੇ ਦਾਂਗੇ, 10,000 ਰੁਪਏ ਲੈਸ ਕਰ ਦਾਂਗੇ।
ਠੀਕ ਆ ਜੀ।
ਹਾਂਜੀ, ਕੋਈ ਗੱਲ ਨਹੀਂ ਜੀ, ਕੋਈ ਨਾ।
ਬਾਕੀ ਜਿਹੜਾ ਮਾਣ ਤਾਣ ਮੌਕੇ ਤੇ ਹੋਰ ਵੀ ਕਰ ਲਾਂਗੇ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਸਾਹਮਣੇ ਆ ਗਿਆ ਜੀ ਫਾਰਮ ਟਰੈਕ 45 ਵਾਲਾ। ਇਹ ਕਿੰਨੇ ਮਾਡਲ ਆ ਬਾਈ?
ਇਹ ਮਾਡਲ ਤਾਂ 2002 ਆ ਜੀ, ਪਰ ਕੰਡੀਸ਼ਨ ਤਾਂ ਇਹਦੀ 10-12 ਮਾਡਲ ਵਰਗੀ।
2002 ਮਾਡਲ ਆ।
ਇਹ ਤਾਂ ਭਰਾਵਾ ਕਿਸੇ ਦਾ ਅੰਦਰ ਹੀ ਲਾਇਆ ਖੜਾ ਸੀਗਾ।
ਠੀਕ ਆ ਜੀ, ਦੋੜਾ ਪਾ ਕੇ ਲਾਇਆ ਪਿਆ ਸੀ ਨਾ।
ਹਾਂ, ਦੋੜਾ ਪਾ ਕੇ ਲਾਇਆ ਪਿਆ ਸੀ, 90 ਪੈਸੇ ਟਾਇਰ ਆ, ਸਾਰਾ ਰੀਜਨਲ ਆ, ਡਬਲ ਡਬਲ ਕਲੱਚ ਆ ਇਹ, 45 ਦਾ ਫਾਰਮ, ਠੀਕ ਹੈ ਨਾ, ਪਹਿਲੇ ਮਾਲਕ ਦਾ, ਪੰਜਾਬ ਨੰਬਰ।
ਠੀਕ ਆ ਜੀ, ਡਬਲ ਕਲੱਚ ਆ। ਠੀਕ ਆ ਜੀ, ਫਾਰਮ ਟਰੈਕ 45 ਵਾਲਾ, ਪਹਿਲੇ ਮਾਲਕ। ਠੀਕ ਆ, ਪੰਜਾਬ ਨੰਬਰ PB 11।
ਹਾਂ,
ਰੰਗ ਪੇਂਟ ਦਾ ਐਂ ਦੇਖਣ ਨੂੰ ਐਂ ਲੱਗਦਾ 12 13 ਮਾਡਲ ਦੀ ਕੰਡੀਸ਼ਨ ਵਾਲਾ।
ਚੱਲੇ ਨਹੀਂ ਜੀ, ਇਹਦਾ ਟਰੈਕਟਰ ਅੰਦਰ ਹੀ ਲਾਇਆ ਖੜਾ ਰਿਹਾ ਜੀ, ਚਲਾਈ ਨਹੀਂ ਬੰਦੇ ਨੇ। ਅਸੀਂ ਬੈਟਰੀ ਧਰ ਕੇ ਸਟਾਰਟ ਕਰਿਆ ਇਹਨਾਂ ਨਵਾਂ ਟਰੈਕਟਰ।
ਠੀਕ ਆ ਜੀ, ਫੁੱਲ ਗਾਰੰਟੀ ਵਾਲਾ ਟਰੈਕਟਰ ਕਹਿ ਦਈਏ।
ਹਾਂਜੀ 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 ਹਾਂਜੀ।
ਠੀਕ ਆ, ਦੋ ਮਾਡਲ ਆ ਜੀ, ਡਿਮਾਂਡ?
2002 ਮਾਡਲ, 2,45,000 ਡਿਮਾਂਡ ਆ ਜੀ, ਕੋਈ ਗੱਲ ਨਹੀਂ, ਆਪਾਂ ਲੈਸ ਕਰ ਦਾਂਗੇ, ਤੁਹਾਡਾ ਵੀਡੀਓ ਦੇਖ ਕੇ ਆਊ ਜਿਹੜਾ, ਮਾਨ ਕਰਾਂਗੇ।
ਠੀਕ ਆ ਜੀ। ਅੱਗੇ ਆ ਗਿਆ ਜੀ ਸਵਰਾਜ। ਇਹ ਆ ਗਿਆ ਜੀ 855 ਚੌਰਸ 16। ਇੱਥੋਂ ਦੇ ਸਵਰਾਜ ਦੀ ਸ਼ੁਰੂਆਤ ਹੋਈ ਸੀ ਨਾ ਜੀ।
ਹਾਂਜੀ ਹਾਂਜੀ ਹਾਂਜੀ
ਇਹ ਪਹਿਲੀਆਂ ਦਾ 55 ਟਰੈਕਟਰ ਆ। ਇਹ ਵੀ ਬਹੁਤ ਵਿਕੇ ਸੀ ਉਦੋਂ ਜਦੋਂ ਆਏ ਸੀ ਨਵੇਂ ਨਵੇਂ।
ਹਾਂਜੀ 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 ਹਾਂਜੀ
ਇਹ 'ਚ ਕਹਿੰਦੇ ਜ਼ੋਰ ਬਹੁਤ ਆ, ਹੁਣ ਵਾਲਿਆਂ ਨਾਲੋਂ ਬਰੋਬਰ ਭਿੜਦਾ ਇਹ ਟਰੈਕਟਰ।
ਹਾਂਜੀ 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 ਹਾਂਜੀ।
ਕਿੰਨੇ ਮਾਡਲ ਆ ਇਹ ਜੀ?
ਇਹ ਬਾਈ ਜੀ 1997 ਮਾਡਲ ਆ, ਕਿਰਲੋਸਕਰ ਇੰਜਣ ਆ, ਸਾਰਾ ਟਰੈਕਟਰ ਰੀਜਨਲ ਆ, ਕਿਤੇ ਵੀ ਰੰਗ ਦੀ ਕਲਮ ਹੋਵੇ ਆਪਾਂ ਜ਼ਿੰਮੇਦਾਰ ਆ।
ਹਾਂਜੀ, ਠੀਕ ਆ। ਹਾਂਜੀ ਹਾਂਜੀ, ਚਿੱਪ ਵਾਲੀ ਕਾਪੀ।
ਪੰਜਾਬ ਨੰਬਰ, ਚਿੱਪ ਵਾਲੀ ਕਾਪੀ, 6 ਚਰੀ ਹੈ ਜਮਾ ਜੀ।
ਠੀਕ ਆ, ਗੁਣਾਂ ਦੀ ਗੁਥਲੀ ਆ।
ਹਾਂ ਜੀ, ਸਾਰਾ ਸਿਰਫ 3 ਕਿੱਲਿਆਂ ਦੇ ਟਰੈਕਟਰ ਚੱਲਿਆ ਹੋਇਆ ਜੀ।
ਠੀਕ ਹੈ, 3 ਕਿੱਲਿਆਂ ਦੀ ਬਾਹੀ ਤੇ ਚੱਲਿਆ ਪਿਆ ਟਰੈਕਟਰ।
ਹਾਂ, ਸਾਰਾ ਰੀਜਨਲ ਟਰੈਕਟਰ ਆ ਜੀ।
ਤੇ ਜਰ ਜੁਰ ਦੀ ਹਜੇ ਤਾਈਂ ਕੋਈ ਪੇਪੜੀ ਨਹੀਂ ਉੱਠੀ ਟਰੈਕਟਰ ਤੇ।
ਨਹੀਂ ਨਹੀਂ ਬਾਈ ਜੀ, ਬਾਹਲਾ ਸਾਂਭ ਕੇ ਚੱਲਿਆ ਹੋਇਆ ਭਰਾਵਾ ਟਰੈਕਟਰ, ਮਗਰਾਟ ਮਰੂਟ ਨਾਲ ਦੇ, ਸਾਰਾ ਰੀਜਨਲ।
ਠੀਕ ਹੈ ਜੀ, ਇਹਦਾ ਉਹੀ ਪੁੱਤਾਂ ਵਾਂਗੂ ਰੱਖਿਆ ਨਾ। ਠੀਕ ਆ, ਸਕੰਜੇ ਸਕੁੰਜੇ ਐਂ ਲਾਏ ਪਿਆ ਵੀ ਜਮਾ ਕੋਈ ਟੁੱਟ ਹੀ ਨਾ ਜਾਵੇ ਬਸ।
ਹਾਂਜੀ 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 ਹਾਂਜੀ।
97 ਮਾਡਲ ਆ, ਡਿਮਾਂਡ ਹੈਗੀ ਹੈ ਜੀ 2,10,000। ਇਹ ਕਿੰਨੇ ਕੁ ਦਾ ਬਣ ਜੂ ਬਈ?
ਇਹ ਆਪਾਂ 10,000 ਲੈਸ ਕਰ ਦਾਂਗੇ ਜੀ, 2 ਲੱਖ ਦਾ ਟਰੈਕਟਰ ਦੇ ਦਾਂਗੇ।
ਪੂਰੇ 2 ਲੱਖ ਦਾ ਬਈ ਆ 855 ਤੁਹਾਨੂੰ ਮਿਲ ਜੂ। ਸਾਰੇ 855 ਕਿਰਲੋਸਕਰ ਇੰਜਨ ਵਾਲੇ ਨੇ ਅੱਜ ਤਾਂ।
ਹਾਂਜੀ ਹਾਂਜੀ
ਸਾਹਮਣੇ ਫੇਰ ਆ ਗਿਆ ਕਿਰਲੋਸਕਰ ਇੰਜਨ ਵਾਲਾ 855। ਇਹ ਆ ਗਿਆ ਜੀ PB 29 ਮੋਗੇ ਦਾ ਨੰਬਰ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ, ਇਹਦੇ ਵੀ ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਬਾਈ ਜੀ ਚਾਰੇ ਟਾਇਰ JK company ਦੇ ਨਵੇਂ ਨੇ, ਇੰਜਣ ਸਾਰਾ ਟਰੈਕਟਰ ਦਾ ਨਵਾਂ ਹੋਇਆਗਾ, ਕਿਰਲੋਸਕਰ ਇੰਜਣ ਆ ਇਹ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਟਰੈਕਟਰ ਦੀ ਫੁੱਲ ਜ਼ਿੰਮੇਵਾਰੀ ਹੋਊ, ਬਾਹ ਕੇ ਚੈੱਕ ਕਰਕੇ ਫਿਰ ਪੇਮੈਂਟ ਦਿਓ ਆਪਾਂ ਨੂੰ।
ਠੀਕ ਹੈ ਜੀ।
ਹਾਂਜੀ, 2,10,000 ਡਿਮਾਂਡ ਆ, 10,000 ਆਪਾਂ ਲੈਸ ਕਰ ਦਾਂਗੇ, 2 ਲੱਖ ਦਾ ਟਰੈਕਟਰ ਦੇ ਦਾਂਗੇ ਬਾਈ ਜੀ।
ਹਾਂਜੀ, ਪੂਰੇ 2 ਲੱਖ ਦਾ ਆ ਮਿਲ ਜੂਗਾ।
ਹਾਂਜੀ ਹਾਂਜੀ ਹਾਂਜੀ। ਸਾਰਾ ਰੀਜਨਲ ਵਾਲਾ ਟਰੈਕਟਰ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂ
ਕੰਡੀਸ਼ਨ ਦਾ ਪੂਰਾ ਵਧੀਆ, ਟਾਇਰਾਂ ਦੇ ਤਾਂ ਬਿੱਲ ਵਗੈਰਾ ਮਿਲ ਜਾਣਗੇ।
ਹਾਂ, ਟਾਇਰ, ਹਾਂ ਚਾਰੇ ਬਿੱਲ ਮਿਲ ਜੂ, ਚਾਰੇ JK ਦੇ ਨਵੇਂ ਟਾਇਰ ਆ ਜੀ।
ਠੀਕ ਹੈ ਜੀ। ਅੱਗੇ ਆ ਗਿਆ ਜੀ ਸਵਰਾਜ। ਇਹ ਆ ਗਿਆ ਜੀ ਨੀਲਾ ਘੋੜਾ, ਸਿੰਗਲ ਸਟਾਰ 855, PB 13 Sangrur ਦਾ ਨੰਬਰ।
ਕਿੰਨੇ ਮਾਡਲ ਹੈ ਇਹ ਜੀ?
ਬਾਈ ਜੀ, ਇਹ 2000 ਮਾਡਲ ਆ।
ਹਾਂਜੀ।
ਨੀਲੇ ਰੰਗ ਦਾ ਟਰੈਕਟਰ ਹੈ, 855 ਕਿਰਲੋਸਕਰ ਇੰਜਣ ਆ।
ਠੀਕ ਹੈ ਜੀ।
ਤੇ ਟਰੈਕਟਰ ਕੀ ਹੈ ਜੀ, ਇਹ ਸਿਉਨਾ ਸਾਰਾ ਰੀਜਨਲ ਟਰੈਕਟਰ ਆ।
ਠੀਕ ਆ ਬਾਈ।
ਮੂਹਰਲੇ ਟਾਇਰ ਨਵੇਂ ਨੇ ਜੀ, ਮਗਰਲੇ ਟਾਇਰ 80% ਹੋਣਗੇ ਗੁੱਡੀਅਰ ਦੇ।
ਜੇਕੇ ਦੇ ਬਾਈਕ ਵਾਲੇ। ਠੀਕ ਆ ਜੀ। ਤੇ ਇਹਦੇ ਮਗਰਾੜ ਨਵੇਂ ਲੱਗੇ?
ਤੇ ਮੇਰੇ ਪਿੰਡ ਦੀ ਨਵਾਂ ਨਿਕਲਿਆ, ਪਹਿਲੇ ਘਰ ਕੋਲ ਹੀ ਟਰੈਕਟਰ ਆ ਜੀ ਇਹ।
ਠੀਕ ਆ ਜੀ, ਪਿੰਡ ਦੇ ਹੀ ਆ।
ਮੇਰੇ ਪਿੰਡ, ਹਾਂ, ਮੈਂ ਮੇਰੇ ਪਿੰਡੋਂ ਹੀ ਖਰੀਦਿਆ ਗਾ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ।
ਤੇ ਇਹਦੇ ਮਗਰਾੜ ਨਵੇਂ ਲੱਗੇ ਪਏ ਆ ਜੀ?
ਨਹੀਂ ਨਹੀਂ, ਨਾਲ ਦੀ ਆ, ਜੋ ਕੁਛ ਨਾਲ ਦਾ ਇਹਦੇ।
ਠੀਕ ਆ ਜੀ, ਨਾਲ ਦਾ ਓਰੀਜਨਲ ਹੀ ਆ।
ਹਾਂਜੀ ਹਾਂਜੀ, 6 ਚਰੀ ਆ ਗਿਆ ਬਾਈ ਜੀ।
ਠੀਕ ਆ, 6 ਚਰੀ, PB 13 Sangrur ਦਾ ਨੰਬਰ, 2000 ਮਾਡਲ, ਕਿਰਲੋਸਕਰ ਇੰਜਨ ਚ ਆ ਗਿਆ।
ਹਾਂ, ਓਰੀਜਨਲ। ਹਾਂਜੀ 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 ਹਾਂਜੀ।
ਡਿਮਾਂਡ ਜੀ ਇਹਦੀ?
ਡਿਮਾਂਡ ਇਹਦੀ 2,70,000 ਆ ਜੀ।
ਹਾਂਜੀ।
ਆਪਾਂ ਮੰਨ ਕੇ ਚਲੋ ਇੱਕੋ ਹੀ ਰੇਟ ਇਹਦਾ, 2.5 ਲੱਖ ਦਾ ਟਰੈਕਟਰ ਦੇਵਾਂਗੇ।
ਜਮਾ ਢਾਈ ਦਾ ਜੀ?
ਹਾਂਜੀ ਹਾਂਜੀ।
ਠੀਕ ਆ ਜੀ।
ਇੰਜਣ ਗੇਅਰ ਦੀ ਪੂਰੀ ਜ਼ਿੰਮੇਵਾਰੀ ਆ, ਬਾਹ ਕੇ ਚੈੱਕ ਕਰਕੇ ਫਿਰ ਪੇਮੈਂਟ ਦੇ ਕੇ ਜਾਓ ਆਪਾਂ ਨੂੰ।
ਠੀਕ ਆ ਬਾਈ ਜੀ। ਠੀਕ ਆ, ਫੁੱਲ ਗਾਰੰਟੀ ਵਾਲਾ ਟਰੈਕਟਰ ਆ।
ਹਾਂਜੀ ਹਾਂਜੀ, ਪੂਰੀ ਗਾਰੰਟੀ ਹੈ ਜੀ।
ਠੀਕ ਆ ਜੀ। ਅੱਗੇ ਆ ਗਿਆ ਜੀ ਸੋਨਾਲਿਕਾ DI 60 ਵਾਲਾ। ਇਹ ਸਿੰਪਲ ਸਟੀਅਰਿੰਗ ਚ ਹੈ ਜੀ?
ਬਾਈ ਜੀ, ਸਿੰਪਲ ਸਟੀਅਰਿੰਗ ਆ, 2008 ਮਾਡਲ ਆ।
ਹਾਂਜੀ।
ਪਰ ਟਰੈਕਟਰ ਦੀ ਜਿਹੜੀ ਕੰਡੀਸ਼ਨ ਆ ਨਾ ਬਾਈ ਜੀ, ਇਹ 20 ਮਾਡਲ ਵਰਗੀ ਆ। ਕੋਈ ਵੀ ਨਟ ਕੋਈ ਸਾਬਤ ਕਰਦੇ, ਮੈਂ ਖਰਚਾ ਦੇ ਦੂੰ ਆਉਣ ਜਾਣ ਦਾ ਅਗਲੇ ਨੂੰ।
ਠੀਕ ਹੈ, ਕੋਰਾ ਟਰੈਕਟਰ ਆ।
ਖੁੱਲਿਆ ਖੁੱਲਿਆ ਨਹੀਂ ਕੋਈ ਵੀ ਨਟ।
ਠੀਕ ਆ ਜੀ। ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਸਾਰਾ ਟਰੈਕਟਰ ਇਹਨਾਂ ਨਾਲ, ਟਾਇਰ ਇਹਦੇ 80% ਆ, ਬੇਟ ਬੂਟ ਸਾਰੇ ਨਾਲ ਲੱਗੇ ਨੇ।
ਠੀਕ ਆ ਜੀ।
ਕੋਈ ਵੀ ਟਰੈਕਟਰ 'ਚ ਦਿੱਕਤ ਆ ਵੀ ਤਾਂ ਮੇਰਾ ਟਰੈਕਟਰ ਹਫ਼ਤੇ ਬਾਅਦ ਮੈਂ ਪੇਮੈਂਟ ਲੈਂਦਾ ਵਾਪਸ ਕਰ ਦੂੰ, ਹੋਰ ਕੋਈ ਦਿੱਕਤ ਨਹੀਂ ਗੱਲ, ਪੇਮੈਂਟ ਵਾਪਸ ਕਰ ਦਾਂਗੇ ਆਪਾਂ।
ਠੀਕ ਆ ਜੀ, ਫੁੱਲ ਇੰਨੀ ਗਾਰੰਟੀ ਆ।
ਇੰਨਾ ਚੰਗਾ। ਹਾਂਜੀ ਹਾਂਜੀ ਬਾਈ ਜੀ, ਇੰਨੀ ਚੰਗਾ ਟਰੈਕਟਰ ਹੈਗਾ।
ਠੀਕ ਆ, ਮਾਣ ਹੁੰਦਾ ਬਾਈ ਆਪਣੀ ਮਸ਼ੀਨਰੀ ਦੇ।
ਹਾਂ, ਕੋਈ ਵੀ ਬੰਦਾ ਆਪਾਂ ਨੂੰ ਰੰਗ ਕਹਿ ਦੇ, ਆਪਾਂ ਫੇਰ ਵੀ ਟਰੈਕਟਰ ਦੀ ਜ਼ਿੰਮੇਵਾਰੀ ਦਿੰਦੇ ਹਾਂ।
ਹਾਂ, ਠੀਕ ਹੈ। ਠੀਕ ਆ ਬਾਈ ਜੀ।
ਹਾਂ, ਇੰਨਾ ਨਵਾਂ ਟਰੈਕਟਰ ਆ ਜੀ।
ਇਹ ਆ ਗਿਆ ਜੀ ਸਿੰਪਲ ਸਟੀਅਰਿੰਗ, 8 ਮਾਡਲ ਆ, 16 ਦੇ ਟਾਇਰਾਂ 'ਚ ਜੀ।
2008 ਮਾਡਲ, 16 ਦੇ ਟਾਇਰਾਂ 'ਚ ਆ ਜੀ ਇਹ। ਹਾਂਜੀ, 80% ਟਾਇਰ ਨੇ ਚਾਰੇ MRF ਦੇ, ਵੇਟ ਨਾਲ ਨੇ ਜੀ।
ਠੀਕ ਆ ਜੀ। ਠੀਕ ਆ ਜੀ।
ਜਿਹੜੀ ਚੀਜ਼ ਆ ਪਹਿਲੇ ਫਸਟ ਪਾਰਟੀ, ਡੰਡਾ ਡਰਾਵਾ ਸਮਾਨ ਸਾਰਾ ਨਾਲ ਮਿਲੂ।
ਠੀਕ ਆ, ਪੰਜਾਬ ਦਾ ਨੰਬਰ ਆ ਜੀ।
ਪੰਜਾਬ ਦਾ ਜੀ, ਪੰਜਾਬ ਦਾ।
ਡਿਮਾਂਡ ਇਹਦੀ?
ਡਿਮਾਂਡ ਬਾਈ ਜੀ 3,35,000 ਆ, ਆਪਾਂ 3 ਲੱਖ ਤੇ 15,000 ਦਾ ਟਰੈਕਟਰ ਦੇਵਾਂਗੇ ਬਾਈ ਜੀ।
ਹਾਂਜੀ। ਠੀਕ ਆ ਬਾਈ ਜੀ।
ਹਾਂਜੀ।
ਅੱਗੇ ਆ ਗਿਆ ਜੀ 855। ਇਹ ਕਿੰਨੇ ਮਾਡਲ ਆ ਬਾਈ?
ਇਹ ਬਾਈ ਜੀ 1998 ਮਾਡਲ ਆ ਤੇ ਬਾਹਰ ਪੰਪ ਵਾਲਾ ਆ ਗਿਆ ਜੀ ਇਹ, ਕਿਰਲੋਸਕਰ ਇੰਜਣ ਚ ਆ ਗਿਆ ਜੀ।
ਹਾਂਜੀ। ਬਾਹਰ ਪੰਪ ਵਾਲਾ 98, ਕਿਰਲੋਸਕਰ ਦੇ ਇੰਜਨ ਵਾਲਾ।
PB 19 local ਮੇਰੇ ਬਰਨਾਲੇ ਦਾ ਨੰਬਰ ਆ ਜੀ।
ਠੀਕ ਆ ਜੀ, PB 19 ਆ ਬਈ।
ਸਾਰਾ ਟਰੈਕਟਰ ਰੀਨ ਵਾਲਾ, ਕਿਤੇ ਵੀ ਰੰਗ ਦੀ ਕਲਮ ਨਹੀਂ।
ਠੀਕ ਆ ਜੀ।
ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਆ, ਬਾਹ ਕੇ ਚੈੱਕ ਕਰਕੇ ਫੇਰ ਪੇਮੈਂਟ ਦਿਓ ਆਪਾਂ ਨੂੰ।
ਹਾਂਜੀ। ਠੀਕ ਆ ਜੀ। ਤੇ ਟਾਇਰਾਂ ਦੀ ਕੀ ਕੰਡੀਸ਼ਨ ਰਹੂਗੀ?
ਇਹਦੀ ਟਾਇਰ ਤਾਂ ਚਾਰੇ ਤੁਹਾਨੂੰ ਪਤਾ ਬਿੱਲ ਵੀ ਮਿਲੂ, ਨਵੇਂ ਆ ਜੀ ਹਜੇ ਤਾਂ ਅਸੀਂ।
ਠੀਕ ਆ ਜੀ, ਵਧੀਆ ਕੰਪਨੀ ਦੇ ਟਾਇਰ ਆ।
ਹਾਂਜੀ, JK company ਦੇ ਟਾਇਰ ਆ ਜੀ।
ਠੀਕ ਆ ਜੀ।
ਹਾਂਜੀ ਹਾਂਜੀ।
ਲਿੰਕਾਂ ਵਗੈਰਾ ਦਾ ਵੀ ਸਾਫ ਆ ਟਰੈਕਟਰ।
ਸਭ ਕੁਝ ਜੀ, 6 ਝਰੀ ਆ ਜੀ, 6 ਝਰੀ ਆ ਜੀ ਸਾਰਾ।
ਠੀਕ ਆ, 6 ਝਰੀ ਚ ਆ ਗਿਆ। ਨਾਲ ਦੀ ਮਗਰਾਟ ਮਰੂਟ ਵੀ।
ਹਾਂਜੀ ਹਾਂਜੀ, ਡਿੱਕ ਸਿਸਟਮ ਚੱਲਿਆ, ਸਾਰਾ ਸਿਸਟਮ ਨਾਲ ਆ, ਡਿੱਕ ਡੁੱਕ ਛਤਰੀ ਛੁਤਰੀ ਵਧੀਆ, ਬੰਪਰ ਬੁੰਪਰ।
ਠੀਕ ਆ ਜੀ। ਬੰਪਰ ਹੀ ਬੜਾ ਭੈੜਾ ਲੱਗਿਆ ਘੋੜੇ ਦੇ।
ਹਾਂਜੀ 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 ਹਾਂਜੀ।
ਠੀਕ ਆ, PB 19 ਆ ਬਈ ਇਹ।
ਕਿਰਲੋਸਕਰ ਇੰਜਣ ਆ ਜੀ, 2,45,000 ਡਿਮਾਂਡ ਆ ਜੀ, 2,35,000 ਦਾ ਟਰੈਕਟਰ ਦੇਵਾਂਗੇ ਜੀ ਆਪਾਂ।
ਹਾਂਜੀ। ਠੀਕ ਆ ਜੀ, 2,35,000 ਦਾ ਬਈ ਤੁਹਾਨੂੰ ਆ ਮਿਲ ਜੂ 55।
ਇੰਜਣ ਗੇਅਰ ਦੀ ਫੁੱਲ ਜ਼ਿੰਮੇਵਾਰੀ ਹੋਊ ਇਹਦੀ ਬਾਈ ਜੀ।
ਠੀਕ ਆ ਬਾਈ ਜੀ।
ਹਾਂਜੀ ਹਾਂਜੀ
ਅੱਗੇ ਆ ਗਿਆ ਜੀ ਸੋਨਾਲਿਕਾ DI 750 ਵਾਲਾ।
ਹਾਂਜੀ ਹਾਂਜੀ ਹਾਂਜੀ।
ਇਹ ਫੁੱਲ ਟੌਪ ਮਾਡਲ ਚ ਕਹਿ ਸਕਦੇ ਆ, ਪਾਵਰ ਸਟੀਅਰਿੰਗ, ਡਬਲ ਪੰਪ ਤੇ ਡਬਲ ਹੀ ਡਿਸਟ੍ਰੀਬਿਊਟਰ।
ਟਾਇਰਾਂ ਦੀ ਬਈ ਕੀ ਕੰਡੀਸ਼ਨ ਆ?
ਟਾਇਰ ਬਾਈ ਜੀ ਪੋਲੋ ਕੰਪਨੀ ਦੇ ਚਾਰੇ ਨਵੇਂ ਨੇ।
ਠੀਕ ਆ ਜੀ, 14 ਦੇ ਟਾਇਰਾਂ ਤੇ।
2010 ਮਾਡਲ ਆ, ਚਿੱਪ ਵਾਲੀ ਕਾਪੀ ਆ, ਪਹਿਲੇ ਘਰ ਦਾ ਹੀ ਨਵਾਂ, ਪਹਿਲੇ ਮਾਲਕਾਂ ਕੋਲ ਹੀ ਆ ਜੀ ਇਹ।
ਹਾਂਜੀ। ਠੀਕ ਆ ਜੀ।
ਸਾਰਾ ਸਮਾਨ ਡੈਕ ਸਿਸਟਮ ਨਾਲ ਲੱਗਿਆਗਾ, ਟਾਇਰ ਨਵੇਂ ਆ, ਪਾਵਰ ਸਟੀਅਰਿੰਗ ਅੱਡ ਤੇਲ ਆ ਗਿਆ ਸਟੀਅਰਿੰਗ ਦਾ, ਤੇਲ ਬ੍ਰੇਕਾਂ ਆ ਗਈਆਂ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ।
ਹਾਂਜੀ। ਠੀਕ ਆ ਜੀ। ਠੀਕ ਆ ਬਾਈ ਜੀ, ਗੁਣਾਂ ਦੀ ਗੁਥਲੀ ਹੈ ਜੀ।
ਹਾਂਜੀ ਹਾਂਜੀ, ਸਾਰੇ ਨਾਲ ਆ, ਕੋਈ ਵੀ ਟਰੈਕਟਰ ਦੇ ਰੰਗ ਦੀ ਕਲਮ ਨਹੀਂ ਲੱਗੀ।
ਇਹ ਫੁੱਲ ਗਾਰੰਟੀ ਹੈ ਬਾਈ?
ਫੁੱਲ ਗਾਰੰਟੀ ਆ ਬਾਈ ਜੀ, ਆਪਾਂ 8 ਦਿਨਾਂ ਬਾਅਦ ਵੀ ਅਗਲੇ ਦਾ ਬਿਆਨਾ ਵਾਪਸ ਕਰ ਦਾਂਗੇ ਜੀ, ਕੋਈ ਕਮੀ ਗੱਲ 'ਚ ਲੱਗੀ। ਹਾਂਜੀ ਬਾਈ ਜੀ।
ਠੀਕ ਆ ਜੀ। ਇਹ ਡਿਮਾਂਡ ਕੀ ਰਹੂ ਜੀ?
ਡਿਮਾਂਡ ਇਹਦੀ ਆਪਾਂ ਮੰਗਦੇ ਤਾਂ 3,90,000 ਵੀ ਕਹਿ ਦਿੰਦੇ ਆਂਗੇ, 80 ਵੀ ਕਹਿ ਦਿੰਦੇ ਆ।
ਹਾਂਜੀ। ਠੀਕ ਆ ਜੀ।
ਆਪਾਂ ਮੰਨ ਕੇ ਚਲੋ 70 ਦਾ ਟਰੈਕਟਰ ਦੇ ਦਾਂਗੇ, 370 ਦਾ।
370 ਦਾ ਬਈ ਤੁਹਾਨੂੰ ਮਿਲ ਜੂ, ਪੰਜਾਬ ਦਾ ਨੰਬਰ ਆ ਜੀ ਇਹ।
ਪਰ ਟਰੈਕਟਰ ਦੀ ਕੰਡੀਸ਼ਨ 20 ਮੰਨ ਕੇ ਆਓ ਆਪਣੇ ਕੋਲੇ, ਦੇਖਣਾ ਕੋਈ 20 ਮਾਡਲ ਇੰਨਾ ਨਵਾਂ ਟਰੈਕਟਰ ਹੈ ਜੀ।
ਠੀਕ ਆ ਜੀ, ਪਰ ਹੈਗਾ ਮਾਡਲ 10 ਆ, ਲੱਗਦਾ ਨਹੀਂ ਦੇਖਣ ਨੂੰ।
ਮਾਡਲ 10 ਆ ਜੀ। ਹਾਂਜੀ ਹਾਂ, ਸਿਰਫ 3.5 ਕਿੱਲੇ ਜ਼ਮੀਨ ਤੇ ਟਰੈਕਟਰ ਚੱਲਿਆ ਹੋਇਆ ਬਾਈ ਜੀ।
ਠੀਕ ਆ ਜੀ। ਸਾਹਮਣੇ ਆ ਗਿਆ ਜੀ 855, 4 star, reverse PTO, double pump, double distributor, power steering ਹੈ ਜੀ। ਕਿੰਨੇ ਮਾਡਲ ਹੈ ਇਹ ਜੀ?
ਇਹ ਬਾਈ ਜੀ 2014 ਮਾਡਲ ਆ, ਮਾਨਸਾ ਨੰਬਰ ਆ, PB 31, ਪਹਿਲੇ ਘਰ ਦਾ ਹੀ ਨਵਾਂ ਨਿਕਲਿਆ, ਲੋਨ ਕਲੀਅਰ ਆ।
14 ਮਾਡਲ ਆ। ਠੀਕ ਆ ਜੀ। ਠੀਕ ਆ ਜੀ।
ਜਿਹੜੇ ਮੂਹਰਲੇ ਟਾਇਰ ਆ ਉਹ ਨਾਲ ਦੇ 70 ਪੈਸੇ ਆ, ਮਗਰਲੇ ਦੁਬਾਰੇ ਦੇ 90 ਪੈਸੇ ਆ। 2100 ਘੰਟਾ ਚੱਲਿਆ ਹੋਇਆ ਸਾਰਾ ਰੀਜਨਲ ਆ, 14 ਦੇ ਟਾਇਰਾਂ 'ਚ ਆ, ਕਲੱਚ ਜੋੜ ਵੀ ਨਹੀਂ ਖੁੱਲਿਆ ਹਜੇ ਤੱਕ ਬਾਈ, ਕੁਛ ਨਹੀਂ ਨਟ ਖੁੱਲਿਆ ਕੋਈ ਵੀ ਮੰਨ।
2100 ਘੰਟੇ ਚੱਲਿਆ 14 ਦੇ ਟਾਇਰਾਂ 'ਚ। ਠੀਕ ਆ ਜੀ। ਠੀਕ ਆ, ਇਹ ਤਾਂ ਆਪਾਂ ਕਹਿ ਦਈਏ ਸ਼ੋਰੂਮ ਕੰਡੀਸ਼ਨ ਆ ਪੂਰਾ।
ਪੂਰਾ ਸ਼ੋਰੂਮ ਆ ਜੀ, ਪਹਿਲੇ ਘਰ ਕੋਲ ਹੀ ਆ ਜੀ।
ਠੀਕ ਆ ਜੀ। ਮਾਡਲ 14 ਜੀ।
ਮਾਡਲ 2014 ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ ਜੀ,
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ ਤੇ ਪਾਵਰ ਸਟੀਅਰਿੰਗ ਚ ਆ ਗਿਆ।
ਪਾਵਰ ਸਟੀਅਰਿੰਗ ਆ ਗਿਆ ਬਾਈ ਜੀ।
ਡਿਮਾਂਡ ਇਹਦੀ ਜੀ?
ਡਿਮਾਂਡ ਇਹਦੀ 4,90,000 ਆ, 4,80,000 ਦਾ ਦੇ ਦਾਂਗੇ ਬਾਈ ਜੀ।
ਠੀਕ ਹੈ ਜੀ। 4,80,000 ਦਾ ਬਈ ਤੁਹਾਨੂੰ 855 ਮਿਲ ਜੂ। ਸਾਹਮਣੇ ਆ ਗਿਆ ਜੀ ਸੋਨਾਲਿਕਾ DI 750 ਦਾ। ਇਹਦਾ ਪੂਰਾ ਝੋਟਾ ਟਰੈਕਟਰ ਆ, ਵੱਡੇ ਟਾਇਰ ਪਾਏ ਆ ਟਰੈਕਟਰ ਤੇ, ਰੇਡੀਅਲ ਟਾਇਰ ਆ ਫਰੰਟ ਵਾਲੇ, ਜਹਾਜੀ ਟਾਇਰ ਵੀ ਕਹਿੰਦੇ ਆ ਜਿਹਨੂੰ।
ਹਾਂਜੀ ਹਾਂਜੀ, ਪਿਛਲੇ ਟਾਇਰ MRF ਦੇ ਨੇ 90 ਪੈਸੇ, ਅਗਲੇ ਆਪਾਂ ਨਵੇਂ ਜਹਾਜ਼ੀ ਟਾਇਰ ਪਾਏ ਨੇ, 19-20 ਹਜ਼ਾਰ ਦੀ ਜੋੜੀ ਆ ਜੀ ਇਹ।
ਹਾਂਜੀ। ਠੀਕ ਆ ਜੀ। ਘੋੜਾ ਬੰਪਰ ਲੱਗਿਆ।
ਚਾਰੇ ਮੰਨ ਕੇ ਚੱਲੋ ਆਪਾਂ 75,000 ਦੇ ਟਾਇਰ ਪਾਏ ਸੀ ਜੀ ਇਹ ਚਾਰੇ ਟਾਇਰ।
ਹਾਂਜੀ। ਠੀਕ ਆ ਜੀ।
ਘੋੜਾ ਬੰਪਰ ਲੱਗਿਆ, ਫਾਈਬਰ ਛਤਰੀ ਲੱਗੀ ਆ, ਫਸਟ ਪਾਰਟੀ ਪਹਿਲੇ ਘਰ ਦਾ, PB 13 ਸੰਗਰੂਰ ਨੰਬਰ ਆ ਜੀ।
ਠੀਕ ਆ ਜੀ। ਹਾਂਜੀ। ਸੰਗਰੂਰ ਦਾ ਨੰਬਰ ਆ।
ਹਾਂਜੀ ਹਾਂਜੀ,
ਸਾਰੇ ਟਰੈਕਟਰ ਆਪਣੇ ਕੋਲੇ ਪੰਜਾਬ ਨੰਬਰ ਹੀ ਹੁੰਦੇ ਆ ਨਾ ਬਈ?
ਪੰਜਾਬ ਹੀ ਆ, ਲੋਕਲ ਹੀ ਆ ਜੀ, ਅਸੀਂ ਮੰਡੀਆਂ ਤੇ ਨਹੀਂ ਆਉਂਦੇ।
ਜਾਂ ਤਾਂ ਸੰਗਰੂਰ ਹੁੰਦੇ ਆ ਜਾਂ ਮਾਨਸਾ ਨੰਬਰ ਹੁੰਦੇ ਆ।
ਅਸੀਂ ਮੰਡੀਆਂ ਤੇ ਨਹੀਂ ਜਾਂਦੇ, ਅਸੀਂ ਨੇੜੇ ਨੇੜੇ ਉੱਥੇ ਪਿੰਡਾਂ 'ਚੋਂ ਟਰੈਕਟਰ ਖਰੀਦ ਲੈਂਦੇ ਆ, ਇੱਥੇ ਹੀ ਆਪਦੇ ਘਰ ਹੀ ਵੇਚਦੇ ਆ।
ਠੀਕ ਆ ਜੀ।
ਜ਼ਿਮੀਂਦਾਰ ਆਪਾਂ ਆਪਦੀ ਖੇਤੀ ਖੂਤੀ ਵੀ ਕਰਦੇ ਆ ਜੀ।
ਜ਼ਿਮੀਂਦਾਰੀ ਟਰੈਕਟਰ ਹੁੰਦੇ ਆਪਣੇ ਕੋਲੇ ਸਾਰੇ ਘਰੇਲੂ ਟਰੈਕਟਰ।
ਹਾਂ ਹਾਂ, ਅਸੀਂ ਆਪ ਵੀ ਜ਼ਿਮੀਂਦਾਰਾਂ ਕੋਲੋਂ ਖਰੀਦ ਕੇ ਨੇੜੇ ਨੇੜੇ ਲੋਕਲ ਜੀ ਲੈਂਦੇ ਆ, ਦੂਰ ਨਹੀਂ ਬਾਹਲਾ ਜਾਂਦੇ ਆਪਾਂ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ,
ਆਹ 14 ਮਾਡਲ ਆ ਗਿਆ, ਡਿਮਾਂਡ ਇਹਦੀ ਕਿੰਨੀ ਹੈ ਜੀ?
ਡਿਮਾਂਡ ਇਹਦੀ 4,40,000 ਆ ਜੀ।
ਹਾਂਜੀ।
ਦੇਣ ਲੈਣ ਇੱਕੋ ਹੀ ਗੱਲ, ਆਪਾਂ 4,25,000 ਦਾ ਟਰੈਕਟਰ ਦੇ ਦਾਂਗੇ, 4.25।
ਫਾਈਨਲ ਹੀ ਕਰ ਦਿਓ। 4,25,000 ਦਾ ਟਰੈਕਟਰ ਬਈ ਤੁਹਾਨੂੰ ਆਹ ਮਿਲ ਜੂਗਾ ਸੋਨਾਲਿਕਾ।
ਹਾਂਜੀ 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 ਬਾਈ ਜੀ, ਹਾਂਜੀ।
ਠੀਕ ਆ ਬਾਈ ਜੀ। ਤੇ ਪੁਰਾਣਾ ਟਰੈਕਟਰ ਵਿੱਚ ਕੱਟ ਲਓਗੇ ਜੀ?
ਪੁਰਾਣਾ ਟਰੈਕਟਰ ਆਪਾਂ ਵਿੱਚ ਕੱਟ ਲਾਂਗੇ ਬਾਈ ਜੀ, ਕੋਈ ਗੱਲ ਨਹੀਂ, ਆਪਣਾ ਬਾਹਰੋਂ ਮਾਰਕੀਟ 'ਚ ਮੁੱਲ ਲਵਾ ਲਓ, ਉਹ ਰੇਟ ਲਾਵਾਂਗੇ ਤੇ ਮੁੱਲ ਨੇ ਮਾਰਕੀਟ ਦੇ ਰੇਟ ਹੀ ਆਪਾਂ ਆਪਦਾ ਟਰੈਕਟਰ ਦੇਵਾਂਗੇ ਤੇ ਮਾਰਕੀਟ ਹੀ ਆਪਾਂ ਲਵਾਂਗੇ।
ਠੀਕ ਆ ਜੀ। ਹਾਂਜੀ। ਠੀਕ ਆ ਜੀ। ਠੀਕ ਆ। ਤੇ ਕੰਟੈਕਟ ਨੰਬਰ ਆਪਣਾ ਜੀ?
98722 93899, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ, ਮਾਨਸਾ ਬਰਨਾਲਾ ਰੋਡ ਦੇ ਉੱਤੇ ਆਪਣਾ ਮਕਾਨ ਆ।
ਹਾਂਜੀ। ਹਾਂਜੀ। ਠੀਕ ਹੈ ਜੀ। ਠੀਕ ਆ ਜੀ। ਹਾਂਜੀ।
ਆਪਾਂ ਆਪਦੇ ਮਕਾਨ ਦੇ ਉੱਤੇ ਟਰੈਕਟਰ ਖੜਾ ਕੇ ਵੇਚਦੇ ਹਾਂ। ਹਾਂਜੀ,
ਠੀਕ ਆ ਬਾਈ ਜੀ।
ਠੀਕ ਆ ਜੀ, ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।